ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਉਗੋਕੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਸੂਣ ਵਾਲੀ ਗਾਂ ਵਿਕਾਊ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਭਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਬਾਈ ਜੀ?
ਨਾਮ ਸੁਖਮਿੰਦਰ ਸਿੰਘ ਜੀ।
ਪਿੰਡ ਜੀ?
ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ। ਹਾਂਜੀ, ਵੈੜ ਦੀ ਜਾਣਕਾਰੀ ਦਿਓ।
ਬਈ ਇਹ ਪਹਿਲੇ ਸੂਏ ਸੂਗੀ।
ਹਾਂਜੀ।
ਤੇ ਹਜੇ 15 ਕੁ ਦਿਨ ਬਾਕੀ ਇਹਦੇ।
ਠੀਕ ਹੈ ਜੀ।
ਹਾਂ।
ਰੇਟ ਭਰਾ ਜਾਇਜ਼ ਆ?
ਰੇਟ ਬਈ ਇਹਦਾ 45,000।
ਰੇਟ 45,000।
ਹਾਂ।
ਠੀਕ ਹੈ ਜੀ। ਲਓ ਭਰਾ, ਥਣ ਤੁਹਾਨੂੰ ਦੇਖਦੇ ਹਾਂ, ਪਹਿਲੇ ਸੂਏ ਸੂਣਾ, ਪਲੂਣ ਵੱਛੀ ਆ, ਕੱਦ ਬੈਠ ਸੁੱਖ ਨਾਲ ਸੋਹਣੀ ਆ।
ਬਾਕੀ ਖੋਲ ਕੇ ਦਿਖਾ ਦੇ।
ਗਰਮੀ ਵਾਲਾ ਤੋਹਫਾ ਭਰਾ ਹਨਾ, ਗਰਮੀ ਬਹੁਤ ਘੱਟ ਮੰਨਦੀ ਬਈ ਹਨਾ।
ਹਾਂ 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 ਹਾਂ
ਠੀਕ ਹੈ ਜੀ, ਤੋਰ ਦੋ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ, ਚੰਗੀ ਪਲੀ ਪਲੋਸੀ ਆ, ਕੱਦ ਬੈਠ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ, ਥਣ ਵੀ ਕਰਮਾਂ ਵਾਲੇ ਨੂੰ ਸੋਹਣਾ ਲੱਗਿਆ ਭਰਾ, ਦੇਖ ਸਕਦੇ ਹੋ। ਲਓ ਜੀ, ਹਲੇ ਦਿਨ ਪਿਆ ਬਾਈ ਕਹਿੰਦਾ। ਤੋਰ ਤੋਰ ਦੇ ਭਰਾ, ਲੰਮੀ ਤੋਰ ਦੇ ਮਾੜੀ ਹੋਰ। ਲਓ ਜੀ, ਢਿੱਲਾ ਢੁੱਲਾ ਬਹੁਤ ਪਈਆਂ ਕਰਮਾਂ ਵਾਲੀ ਦੇ ਲੈ, ਚੈੱਕ ਕਰ ਸਕਦੇ ਹੋ। ਬਾਕੀ ਤੁਹਾਨੂੰ ਨੇੜੇ ਕਰਕੇ ਵੀ ਵਿਖਾਉਂਦੇ ਆਪਾਂ। ਲਓ ਜੀ, ਥੱਲੇ ਦੇਖ ਸਕਦੇ ਹੋ।
ਪੂਰੇ ਹਜੇ ਬਈ 15 ਦਿਨ ਬਾਕੀ ਆ ਹਜੇ।
ਠੀਕ ਹੈ ਜੀ।
ਹਜੇ ਤਾਂ ਥੋੜਾ ਜਿਹਾ ਲਾਉਣ ਲੱਗੀ ਆ, ਪੂਰਾ ਉਹ ਬਣਾਊਗੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ ਕੱਦ ਬੈਠ।
ਬਾਕੀ ਸੀਲ ਠੰਡੀ ਹੈਗੀ ਜਮਾਂ, ਕੋਈ ਉਹ ਨਹੀਂ ਹੈਗਾ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਦੇਖ ਸਕਦੇ ਹੋ ਭਰਾ ਸਾਰੇ ਸਾਈਡਾਂ ਨੂੰ। ਠੀਕ ਹੈ ਜੀ। ਲਓ ਜੀ, ਲਿਓ ਭਰਾ ਬੰਨ ਦੱਸੋ ਮਾੜਾ ਜਿਹਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ।